ਇੱਕ ਲੱਖ ਦੀ ਰੇਡ ਸਾਰੀ ਕਰਿਓ ਗੱਲ। ਇੱਕ ਲੱਖ
ਇੱਕ ਲੱਖ ਦੀ ਰੇਡ ਤੇ ਮੈਨੂੰ ਲੱਗਦਾ ਸ਼ੈਲੀ ਇਧਰਲੇ ਪਾਸੇ ਗਵਾ।
ਇਤਿਹਾਸਕ ਮੈਚ ਫੱਕਰ ਝੰਡੇ ਵਾਲਾ ਸਿਰਾ ਕਰਾਈ ਜਾਂਦਾ ਏ ਅੱਜ।
ਲਓ ਕਹਿੰਦੇ ਪਹਿਲੀ ਕਬੱਡੀ ਪੈ ਗਈ ਹੈ। ਆਓ ਜੱਗੂ ਸਾਲੋ ਵਾਲਿਆ ਪਹਿਲੀ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਉਹ ਬਹਿ ਜਾ ਗਿਰੀ ਵਾਲਿਆ, ਬਹਿ ਜਾ, ਬਹਿ ਜਾ, ਬਹਿ ਜਾ। ਉਹ ਵੇਖ ਲੈਣ ਦੇ। ਆਓ ਸਵਾਦ ਕਬੱਡੀ ਦਾ। ਉਹ ਪਹਿਲੀ ਕਬੱਡੀ ਦੇ ਭਰਥੂ ਪੈਂਦਾ ਏ ਨੰਬਰ ਮਾਲਵੇ ਦਾ।
ਭੰਗੜਾ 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 ਪੈਂਦਾ।
ਲਾਈਨ ਕਲੀਅਰ ਕਰ ਲਓ ਵੀਰ ਬਣ ਕੇ ਥੋੜੀ ਜਿਹੀ ਲਾਈਨ ਵੀਰ ਜੀ। ਲਓ ਸਾਹਮਣੇ ਕਹਿੰਦੇ ਭੂਰੀ ਆ ਗਿਆ ਅਮਨ ਚੱਕ ਬੈਗ।
ਲਓ ਕਿ ਯਾਰ ਕਾਲੇ ਦਾ ਜ਼ਿਲ੍ਹੇ ਬਰਨਾਲੇ ਦਾ ਖੇਡ ਕਬੱਡੀ ਇਹਦੇ ਬਿਨਾਂ ਲੱਗਦੀ ਅਧੂਰੀ ਹੈ। ਆਓ ਰੁੜ ਕੇ ਖੇਡੀ ਜਾਂਦਾ ਛੰਨਾ ਵਾਲਾ ਭੂਰੀ ਹੈ, ਰੁੜ ਕੇ ਖੇਡੀ ਜਾਂਦਾ ਛੰਨਾ ਵਾਲਾ ਭੂਰੀ ਹੈ। ਆ ਨੌਜਵਾਨ ਕਰਦਾ ਕਮਾਲਾਂ, ਇਹਨੂੰ ਕਹਿੰਦੇ ਆ ਪਾਲਾ। ਇਹ ਰੇਡਰ ਹੈ ਚੋਟੀ ਦਾ, ਪਿੰਡ ਹੈ ਘਲੋਟੀ ਦਾ।
ਪਿੰਡ ਹੈ ਗਲੋਟੀ ਦਾ, ਇਲਾਕਾ ਰਾਣਾ ਸਾਹਿਬ ਦਾ। ਪਿੰਡ ਹੈ ਗਲੋਟੀ ਦਾ, ਇਲਾਕਾ ਰਾਣਾ ਸਾਹਿਬ ਦਾ। ਉਹ ਪਾਲਾ ਕਹਿੰਦੇ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਹੁਣ ਕਿੰਨੀ ਧਰਨੀ ਫਾਈਨਲ ਮੈਚ, ਪਹਿਲਾਂ ਕਬੱਡੀ ਤੇ ਬਾਅਦ ਦੇ ਵਿੱਚ ਗੱਲਾਂ ਹੋਰ। ਆਓ ਸੁਣ ਕੇ ਜਾਇਓ ਕਿ ਚੰਡੀਗੜ੍ਹ ਬੋਲੀ ਪੈਂਦੀ, ਨੱਚੂਗਾ ਲਾਹੌਰ ਸਾਰਾ। ਆਓ ਚੰਡੀਗੜ੍ਹ ਚੱਲ ਬਾਹਰ, ਓ ਪਾਲਾ ਭੱਜ ਗਿਆ ਸੁਲਤਾਨ।
ਦੁਨੀਆ ਤੇ ਨਾਂ ਹੈ, ਤੁਮ ਥਾਂ ਥਾਂ ਹੈ। ਆ ਅੱਜ ਦੇ ਟਾਈਮ ਵਿੱਚ ਵੱਡਾ ਇਹਦਾ ਨਾਮ ਹੈ। ਇਹ ਸੁਲਤਾਨ ਹੈ, ਇਹ ਸੁਲਤਾਨ ਹੈ, ਇਹ ਸੁਲਤਾਨ ਹੈ। ਅਗਲੀ ਕਬੱਡੀ ਨੌਜਵਾਨ ਸਾਹਿਲ ਦੇਵਣ ਵਾਲੇ ਦੀ।
ਆਹ ਸਾਹਿਲ ਕਹਿੰਦੇ ਦੇਵਣ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਖੇਡ ਮੈਦਾਨ ਦੇ ਵਿੱਚ। ਸਾਰੇ ਪਿਆਰ ਨਾਲ ਪਿਆਰ ਨੇ। ਉਹ ਦੇਖਾਂਗੇ ਕੌਣ ਰੋਕੂ, ਕੌਣ ਫੜੂ, ਕੌਣ ਮੂਹਰੇ ਹੋਵੇਗਾ। ਆਓ ਧਰਤ ਮਾਲਵੇ ਦੀ, ਆਓ ਧਰਤ ਹਰਿਆਣੇ ਦੀ। ਇਹ ਸਾਡੇ ਨੇ, ਇਹ ਸਾਡੇ ਨੇ। ਉਹ ਪੰਜਾਬ ਵੀ ਸਾਡਾ, ਹਰਿਆਣਾ ਵੀ ਸਾਡਾ। ਉਹ ਪਿਆਰ ਬਣਾ ਕੇ ਰੱਖਿਓ। ਆਓ ਸਾਹਿਲ ਕਹਿੰਦੇ ਦੇਵਣ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਵਿੱਕੀ ਹਰੀਕੇ ਕਲਾਂ ਦਾ। ਕਬੱਡੀ, ਕਬੱਡੀ।
ਸੁਰਾ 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 ਕਿ ਰੀਅਲ ਹੈ ਟੱਕਰ, ਕੋਈ ਚੀਜ਼ ਨਹੀਂ ਫੇਕ।
ਜਦੋਂ ਪੱਗ ਦੀ ਟਿਕਾਣੇ ਨਿਕਲੇ।
ਕੰਨਾਂ ਵਿੱਚੋਂ ਸੇਕ, ਕੰਨਾਂ ਵਿੱਚੋਂ ਸੇਕ, ਰੁੜ ਕੇ ਕੌਡੀ ਪੈਂਦੀ ਆ। ਦੁਨੀਆ ਰਹੀ ਆ ਵੇਖ, ਆ ਵੇਖ ਲੈ ਵੀ ਇਸ ਵੇਲੇ ਬੱਬਰਾ ਬੱਬਰਾ ਬੱਬਰਾ। ਠਿਕਰੀ ਵਾਲੀ ਆ, ਠਿਕਰੀ ਵਾਲੀ ਆ। ਸ਼ੈਲੀ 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 ਚੱਕ ਪੈਂਦੀ ਧੱਕ ਮੀਕਾ ਰੁੜ ਕੇ ਦਾ ਕੱਪ ਹੋ ਗਈ ਅੱਤ।
ਆਓ ਸਾਹਮਣੇ ਅਗਲੀ ਰੇਡ ਦੇ ਕਾ ਸ਼ਾਤਰ ਵਾਲਾ ਅੱਗੋਂ ਗਲੀ ਲਾ ਕੇ ਤੁਰਿਓ ਵੀਰ ਬਣ ਗਏ, ਕਿਉਂਕਿ ਤੁਸੀਂ ਤੇ ਮੁੜ ਤੋਂ ਮੁੜ ਆਓ ਦਾ ਸਕੋਰ ਬੋਰਡ ਅੱਜ ਰੁੜ ਕੇ ਜਗਦਾ, ਅੱਜ ਰੁੜ ਕੇ ਜਗਦਾ। ਰਾਜੂ ਵਰਗੇ, ਸੋਨੀ ਵਰਗੇ ਨੰਬਰ ਰੇਡਰ ਦਾ। ਓਏ ਅਮੜਿਆ ਤੁੱਲਾ ਏ।
ਦੁੱਲਾ ਆ ਗਿਆ ਜਿਹੜਾ ਇੱਕ ਵਾਰੀ ਆ ਜਾਂਦਾ ਉਹ ਆਉਂਦਾ ਏ ਮੁੜ ਮੁੜ ਕੇ, ਜਿਹੜਾ ਇੱਕ ਵਾਰੀ ਆ ਜਾਂਦਾ ਉਹ ਆਉਂਦਾ ਏ ਮੁੜ ਮੁੜ ਕੇ। ਕੱਪ ਦੁਨੀਆ ਦਾ ਟੌਪ ਦਾ ਹੁੰਦਾ ਏ ਮਿੱਕਿਆ ਪਿੰਡ।
ਆਓ ਪਿੰਡ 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 ਰੁੜਕੇ, ਆਓ ਕੱਪ ਟੌਪ ਦਾ ਹੁੰਦਾ ਲੋਕੋ, ਆਓ ਪਿੰਡ ਰੁੜਕੇ ਦੁੱਲਾ ਖਨੌਰੀ ਕੋਲੋਂ ਚੱਲ ਕੇ ਆਇਆ। ਆਓ ਕਿਵੇਂ ਦਿੱਲੀ ਦੀਆਂ ਗੱਲਾਂ ਚੱਲਦੀਆਂ ਨੇ, ਇਹ ਲੰਬੇ ਪੈੜੇ ਪੈ ਕਰਕੇ ਆਏ ਆ। ਇਹਨੂੰ ਪਿਆਰ ਦੇ ਨਾਲ, ਆਓ ਪਿਆਰ ਦੇ ਨਾਲ ਵੀ ਕਹਿੰਦੇ ਆ। ਲਓ ਨੁਕਰਾ ਕਬੱਡੀ ਪਾਉਣ ਦੇ ਵੀ ਵਧਿਆ ਹੋਇਆ, ਰੇਡਾਂ ਪੈਂਦੀਆਂ, ਜੱਫੇ ਲੱਗਦੇ। ਆਓ ਕੌਣ ਰੋਕੂ, ਕੌਣ ਮੂਹਰੇ ਹੋਵੇਗਾ, ਕੌਣ ਬੱਲੇ ਬੱਲੇ ਕਰਵਾਊ? ਆਓ ਭੱਜਿਆ ਪੰਜਾਬੀਆਂ ਦਾ ਗੁੱਗੂ, ਕਹਿੰਦਾ ਚੱਕ ਦੂ ਮੈਂ, ਚੱਕ ਦੂ ਮੈਂ ਜਦੋਂ ਪੰਜਾਬੀਆਂ ਦਾ
ਚੱਕ ਦੂੰਗਾ, ਚੱਕ ਦੂੰਗਾ, ਚੱਕ ਦੂੰਗਾ। ਰੁੜਕੀ ਦਾ, ਬਿੰਦੂ ਫਰਾਲੇ ਦਾ, ਗੋਪਾਲਪੁਰੀ ਨੰਨੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਸੁਖੇ ਭੰਡਾਲ ਦਾ, ਖੁਸ਼ੀ ਦੁੱਗਾ ਦਾ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਟੋਨੀ ਸੰਧੂ ਜੀ ਕਹਿੰਦੇ ਧੰਨਵਾਦ।
ਪੈ ਰਹੀ ਹੈ। ਜੱਗੂ ਸੈਦੋ ਵਾਲੀਆ ਕਬੱਡੀ ਪਾ ਰਿਹਾ। ਉੱਥੇ ਕਹਿੰਦੇ ਵੀ ਸੈਦੋਵਾਲ ਪਿੰਡ ਹੈ, ਉੱਥੇ ਸਤਿਕਾਰ ਵੀ ਵੀਰ ਨੇ ਸੁਖੀ ਬੈਂਸ, ਪ੍ਰੀਤ ਕੰਗ ਸਾਹਿਬ ਰਾਏ ਦਿਲੋਂ ਧੰਨਵਾਦ ਹੈ। ਵੱਡੀਆਂ ਸਪੋਰਟਾਂ, ਵੱਡੀਆਂ ਗੱਲਾਂ, ਵੱਡੀਆਂ ਟੀਮਾਂ। ਔਰ ਰਾਜੂ ਰਾਜੂ
ਰਾਜੂ ਭਾਜੂ ਭਾਜੂ ਭਾਜੂ
ਰਾਜੂ
ਦਸ ਹਜ਼ਾਰ ਰੁਪਇਆ ਰਾਜੂ ਦੇ ਜੱਫੇ ਦਾ ਸੁਖਦੇਵ। ਲਓ ਸਾਹਮਣੇ ਏ ਇਹ ਕੌਣ ਹੈ? ਇਹ ਕਹਿੰਦੇ ਸੁਲਤਾਨ ਹੈ, ਇਹ ਸੁਲਤਾਨ ਹੈ।
ਚਾਰੇ ਪਿਆਰ। ਉਹ ਕੌਣ ਸਾਊਂਡ ਵਾਲਿਆ ਵੀਰ ਬਣ ਗਏ, ਵੀਰ ਬਣ ਗਏ, ਵੀਰ ਬਣ ਗਏ, ਵੀਰ ਬਣਿਆ ਰੇ, ਵੀਰ ਬਣ ਕੇ।
ਸ਼ੀਲੂ ਸ਼ੀਲੂ ਹਲੇ ਜਲਵਾ ਦਿਖਾਇਆ ਨਹੀਂ, ਸ਼ੀਲੂ ਹਲੇ ਫਾਰਮ ਵਿੱਚ ਆਇਆ ਨਹੀਂ। ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਪਰ ਬਬਰਾ ਸਿਰੇ ਦੀ ਗੋਡੀ ਪਾ ਗਿਆ। ਵੱਖਰੀ ਬਣਾਉਣੀ ਪੈਣੀ ਹੈ। ਆਓ ਸ਼ੈਲੀ ਹੈ, ਸ਼ੀਲੂ ਹੈ। ਹੁਣ ਕਿਹੜਾ ਖਿਡਾਰੀ ਇਹਨੂੰ ਸ਼ੈਲੀ ਕਹਿੰਦੇ ਮੇਰੇ ਵੀਰੋ? ਇਸ ਵੇਲੇ ਨੌਜਵਾਨ ਗੱਭਰੂ ਕੋਸ਼ਿਸ਼ ਕਰਦਾ ਤੇ ਨੰਬਰ ਜਿਹੜਾ ਇਹਦੇ ਵਿੱਚ ਖੋਸੇ ਕੋਟਲੇ ਵਾਲਾ ਹੈ, ਹਰੀਕੇ ਵਾਲਾ ਹੈ। ਆਓ ਵੇਖਦਾ ਵੀ ਇਸ ਵੇਲੇ ਫੱਕਰ ਝੰਡੇ ਵਾਲਾ, ਜਿਹੜੇ ਬੈਸਟ ਬਣਨਗੇ ਉਹਨਾਂ ਨੂੰ ਪਲਸਰ ਦਿੱਤੇ ਜਾਣੇ ਮੇਰੇ ਵੀਰੋ। ਕੌਣ ਰੁੜਕੇ ਦਾ ਬੈਸਟ ਬਣਦਾ ਹੈ? ਰਿਕਾਰਡ ਤੋੜ ਇਕੱਠ, ਇਤਿਹਾਸਕ ਮੈਚ, ਫੱਕਰ ਝੰਡੇ ਵਾਲਾ ਸਿਰਾ ਕਰਾਈ ਜਾਂਦਾ ਏ। ਅੱਜ ਰੁੜਕੇ ਦੇ ਮੇਲੇ ਤੇ ਜੱਫੇ ਲਾਈ ਜਾਂਦਾ ਏ ਕਲੋਟੀ ਵਾਲਾ ਪਾਲਾ। ਆ ਆ ਕਬੱਡੀ ਹੈ ਮੀਕਿਆ, ਚੱਲ ਪਿਆ ਛੰਨਾ ਵਾਲੇ ਭੂਰੀ ਦੀ ਪੰਜਾਹ ਹਜ਼ਾਰ ਵਾਲੀ ਪਹਿਲੀ ਤੇ ਦਸ ਹਜ਼ਾਰ ਵਾਲੀ ਦੂਜੀ ਪੈ ਰਹੀ ਹੈ ਮੇਰੇ ਵੀਰੋ। ਇਹ ਛੰਨਾ ਵਾਲਾ ਭੂਰੀ ਹੈ। ਆਓ ਵੇਖਣਾ ਵੀ ਇਸ ਵੇਲੇ ਸ਼ੀਲੂ, ਸ਼ੀਲੂ ਏ ਟੱਕਰ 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 ਏ ਟੱਕਰ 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 ਏ ਕਿ ਰੇਡ ਕਾਲੇ ਧਨੰਦਾ ਆੜਤੀਆ ਸੁਖਦੇਵ ਬੱਗੋ ਯੂਕੇ, ਨਾਲ ਦਿਲਬਾਗ ਜੀ ਸਾਡੇ ਤੇ ਨਾਲ ਸੁਖਜੀਤ ਸਿੰਘ ਜੀ ਸੰਧੂ ਅਮਰੀਕਾ ਤੋਂ ਆਏ ਐ। ਆਹ ਵੇਖਦਾ ਵੀ ਪਹਿਲੀ ਪੰਜਾਹ ਹਜ਼ਾਰ ਵਾਲੀ ਪਾ ਕੇ ਵਾਪਸ ਹੈ। ਨੁਕਰੇ ਦੀ ਰੇਡ ਅਮਰੀਕਾ ਦਾ, ਨਾਲ ਢੋਡਿਆਂ ਵਾਲਾ, ਨਾਲ ਵੇਖਦਾ ਫਕਰ ਝੰਡੇ ਵਾਲਾ। ਆਹ ਵੇਖਦਾ ਵੀ ਸੋਨੀ ਇਸ ਵੇਲੇ ਕਮਾਲ ਕਰਦਾ ਹੋਇਆ, ਕਮਾਲ ਕਰਦਾ ਹੋਇਆ।
ਚਾਰੇ ਪਿਆਰ ਪਰ ਪਿਆਰ, ਹੁਣ ਕੌਣ ਰੋਕੂ, ਕੌਣ ਫੜੂ, ਕੌਣ ਬੱਲੇ ਬੱਲੇ ਕਰਵਾਵੇਗਾ, ਕੌਣ ਮੂਹਰੇ ਹੋਵੇਗਾ? ਇੱਕ ਪਾਸੇ ਹਰਿਆਣਾ, ਆਓ ਦੂਜੇ ਪਾਸੇ ਮਾਲਵਾ, ਉਹ ਟੱਕਰ ਸਿਰੇ ਦੀ ਕੀਤੀ ਟਰਾਈ, ਉਹ ਬਬਲਾ ਢਾਲਿਆ ਔਰ ਰੁੜਕੇ ਦੇ।
ਹੁਣ ਚਾਰ ਜਾਫੀ ਨੇ, ਚਾਰ ਦੇ ਵਿੱਚੋਂ ਕਿਹੜਾ ਨੌਜਵਾਨ ਗੱਭਰੂ ਲਾ ਕੇ ਜੱਫਾ ਧੰਨ ਧੰਨ ਕਰਵਾਊ? ਗੱਲ ਸਮੇਂ ਦੀ ਧਾਵੀ ਦਾ ਬੋਲਿਆ ਧਾਵਾ ਕੌਣ ਠੱਲਦਾ? ਬਿੱਲਾ ਢੋਡਿਆਂ ਵਾਲਾ, ਬਿੱਲਾ ਢੋਡਿਆਂ ਵਾਲਾ ਵੀ ਕਿਆ ਕਰ ਸਕਤ ਮਲੇਰ।
ਸਾਹਮਣੇ ਕਹਿੰਦੇ ਬਿੱਲਾ ਢੋਡੇ ਪਿੰਡ ਵਾਲਾ, ਅੱਜ ਦੇ ਕਹਿੰਦੇ ਤੁੰਨ ਪਾਈ ਆਉਂਦੇ ਆ ਮੁੰਡੇ। ਆਓ ਬਿੱਲਾ ਕਹਿੰਦੇ ਢੋਡੇ ਪਿੰਡ ਦਾ, ਉਧਰ ਵੱਡੇ ਮੱਲ ਨੂੰ ਢਾਹ ਗਿਆ, ਆਓ ਦੇਵਨ ਵਾਲਾ।
ਹਜ਼ਾਰ ਦੀ ਰੇਡ, ਅੱਧਾ ਲੱਖ ਲੱਗਿਆ ਹੋਇਆ ਕਹਿੰਦੇ ਆੜਤੀਏ ਨੂੰ, ਸੁਖਦੇਵ ਬੱਗੋ ਵੱਲੋਂ ਇਸ ਨੌਜਵਾਨ ਦੀ ਰੇਡ ਤੇ। ਇਹ ਹੈ ਛੰਨਾ ਵਾਲਾ ਸ਼ੀਲੂ, ਪਰ ਛੰਨਾ ਵਾਲਾ ਕਹਿੰਦਾ
ਚਾਰੇ ਤਿਆਰ ਬਰ ਤਿਆਰ ਨੇ। ਆਹ ਨੌਜਵਾਨ ਕਹਿੰਦੇ ਸੋਨੀ ਹੈ, ਆਓ ਫੱਕਰ ਝੰਡੇ ਦੀ ਧਰਤੀ, ਆਓ ਜ਼ਿਲ੍ਹਾ ਮਾਨਸਾ ਮੇਰੇ ਮਿੱਤਰੋ, ਇਲਾਕਾ ਸਰਦੂਲਗੜ੍ਹ ਦਾ, ਪਰ ਮੇਲਾ ਕਹਿੰਦੇ ਰੁੜਕੇ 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 ਰੁੜਕੇ।
ਚੱਲ ਗਿਆ, ਚੱਲ ਗਿਆ ਓਏ, ਚੱਲ ਗਿਆ। ਆ ਮੁੰਡਾ ਪੰਜਾਹ ਹਜ਼ਾਰ ਆਈ ਦੂਜੀ ਰੋ ਨਾ ਕੌਡੀ ਵਿੱਚ ਵੱਡਾ ਪ੍ਰੀਤਮ ਪਹਿਲਵਾਨ ਦਾ। ਆਓ ਵੇਖ ਸਾਹਮਣੇ, ਵੇਖ ਸਾਹਮਣੇ, ਵੇਖ ਸਾਹਮਣੇ।
ਦੀ ਬ੍ਰੇਕ, ਹੁਣ ਬ੍ਰੇਕ ਕੌਣ ਲਾਵੇਗਾ, ਇਹ ਸਮਾਂ ਫੈਸਲਾ ਕਰੇਗਾ ਬਈ ਇਹ ਸਾਲ ਦੀ ਕਬੱਡੀ। ਉਧਰ ਚਾਰ ਜਾਫੀ ਨੇ ਆਹ ਧਰਤ ਮਾਲਵੇ ਦੀ ਮੰਨੇ ਪਰਮੰਨੇ ਕਬੱਡੀ ਖਿਡਾਰੀ, ਇਹਨਾਂ ਬਾਬਾ ਵਿਲਾਇਤ ਅਲੀ ਸ਼ਾਹ ਜੀ ਦੀ ਵੱਡੀ ਕਿਰਪਾ ਹੈ। ਬੱਲੇ ਕਬੱਡੀ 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 ਕਬੱਡੀ।
ਝੰਡੇ ਵਾਲਾ, ਝੰਡੇ ਵਾਲਾ, ਝੰਡੇ ਵਾਲਾ, ਝੰਡੇ ਵਾਲਾ, ਝੰਡੇ ਵਾਲਾ, ਝੰਡੇ ਵਾਲਾ, ਝੰਡਾ ਕੱਢ ਗਿਆ।
ਹਾ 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 ਹਾ।
ਝੰਡੇ ਵਾਲਾ ਝੰਡਾ ਕੱਢ ਗਿਆ ਰੁੜ ਕੇ, ਝੰਡੇ ਵਾਲਾ ਦੀ ਧਰਤੀ ਹੈ। ਆਓ ਸਾਹਮਣੇ ਇਸ ਵੇਲੇ ਆ ਪੰਜਾਹ ਹਜ਼ਾਰ ਦੀ ਰੇਡ ਹੈ। ਜੱਗ ਵਿੱਚ ਰੁੜ ਕੇ ਖੇਡੀ ਜਾਂਦਾ ਛੰਨਾ ਵਾਲਾ ਭੂਰੀ, ਰੇਡਰਾਂ ਨੂੰ ਕਰਦਾ ਇੱਲੂ ਇੱਲੂ ਰੁੜ ਕੇ ਆ
ਆ ਗਿਆ ਸ਼ੀਲੂ, ਆ ਰੁੜ ਕੇ ਜਾ ਕੇ
ਨਹੀਂ ਆਉਂਦਾ, ਬਸ ਜੋੜ ਜੋੜ ਕੇ ਸੁਣਾਈ ਜਾਂਦਾ ਏ, ਕਮਲਿਆਂ ਵਾਂਗੂ ਕਹਿੰਦੇ ਦਾ ਰੌਲਾ ਪਾਈ ਜਾਂਦਾ ਏ। ਮੱਖਣ ਅਲੀ ਤੋਂ ਉੱਤੇ ਕੁਝ ਨਹੀਂ, ਤਾਈਓ ਜੱਗ ਸੁਣਾਈ ਜਾਂਦਾ ਏ। ਸਾਹਮਣੇ ਵੇਖ ਹਰੀਕੇ ਵਾਲਾ ਲਿਖਿਆ
ਹੁਣ ਢਾਈ ਜਾਂਦਾ, ਹਰੀਕੇ ਵਾਲਾ ਵੀ ਢਾਈ ਜਾਂਦਾ, ਉਹ ਹਰੀਕੇ ਵਾਲਾ ਵਿੱਕੀ ਵੀ
ਹੋਵੇ ਤੇ ਉਹ ਕਹਿੰਦੇ ਬੰਦੇ ਭਾਗਾਂ ਨਾਲ ਸਾਥੀ ਮਿਲਦੇ ਆ, ਇਹ ਭਾਗਾਂ ਨਾਲ ਮਿਲੀ ਸ਼ਖਸੀਅਤ। ਸੋਨੀ ਜੀ ਹੋਣਾਂ ਦਾ ਬਹੁਤ ਵੱਡਾ ਸਹਿਯੋਗ ਹੈ। ਦੀਪ ਠੱਡਾ ਵਾਲਾ ਕਹਿੰਦਾ ਜੀ ਨਿਊਜ਼ੀਲੈਂਡ ਦਾ ਪੰਜ ਸੌ ਦੇਣਾ, ਪੰਜ ਸੌ ਦੇ ਦੋ ਜੱਫਿਆਂ ਦੇ ਸ਼ੈਲੀ ਦੇ ਜੱਫਿਆਂ ਦੇ ਮਾਣ ਕਹਿੰਦੇ ਕੀਤਾ ਜਾਣਾ। ਉਸਤਾਦ ਜੀ ਕਰਿਓ ਗੱਲ ਯਾਰ।
ਲਾਓ ਇਧਰ ਪਾਸੇ ਮਨਾ ਲਓ, ਫਿਰ ਕਮਾਲ ਹੁੰਦੀ ਹੋਈ ਗੱਲ ਵੀ।
ਆਪ ਸਭ ਨੂੰ ਬੇਨਤੀ ਹੈ ਵੀ ਨੰਗਲ ਅੰਬੀਆਂ ਸੰਦੀਪ ਦੀ ਵਰਸ਼ੀ ਤੇ ਸਾਰਿਆਂ ਨੇ ਪੁੱਜਣਾ। ਛੰਨਾ ਵਾਲੇ ਦੀ ਪਈ ਹੋਈ ਰੇਡ ਤੇ ਸਾਹਮਣੇ ਵੇਖ ਰਿਹਾ ਵੀ ਇਸ ਵੇਲੇ ਨੌਜਵਾਨ ਗੱਭਰੂ ਕਰਦਾ ਕੋਸ਼ਿਸ਼ ਸੋਨੂ ਨੰਬਰ ਕਲੀ ਸ਼ੇਰ ਵਾਲਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਪਾਉਣ ਦੇ ਲਈ ਵਾਧਾ ਹੋਇਆ ਹੈ। ਸ਼ੈਲੀ ਨਾਲ ਬਿੰਦੂ, ਨਾਲ ਅਮਨ, ਨਾਲ ਦੀਪਾ। ਮੇਰੇ ਵੀਰੋ, ਇਸ ਵੇਲੇ ਚਾਰੇ ਜਾਫੀ ਪੰਜਾਬ ਹਰਿਆਣਾ ਦੀ ਟੀਮ ਦੇ ਤਿਆਰ ਨੇ। ਸਾਹਮਣੇ ਵੇਖਦਾ ਵੀ ਚੱਕ ਦੇਸ ਰਾਜ ਵਾਲਾ ਅੱਜ ਇਲਾਕੇ 'ਚ ਸਿਰਾ ਕਰਾਉਣ ਦੀ ਗੱਲ, ਜਹਾਜ਼ ਦਾ ਲੱਗਿਆ ਹੋਇਆ ਯੋ ਚੱਕ ਦੇਸ ਰਾਜ ਵਾਲਾ ਦੀਪਾ ਧੰਨ ਧੰਨ ਕਰਵਾ ਗਿਆ। ਰੁੜਕੇ 'ਚ ਹੋ ਰਹੀ ਹੈ ਸਰੇ ਸੁੱਖੇ ਪੰਡਾਲ ਦਾ ਤੇ ਨਾਲ ਖੁਸ਼ੀ ਦੁੱਗਾ ਦਾ, ਸਾਰੇ ਕਬੱਡੀ ਦੇ ਸਟਾਰਾਂ ਦਾ ਧੰਨਵਾਦ। ਇੱਕ ਲੱਖ ਦੀ ਰੇਸ ਉਸਤਾਦ ਜੀ ਕਰਿਓ ਗੱਲ। ਇੱਕ ਲੱਖ
ਇੱਕ ਲੱਖ ਦੀ ਰੇਡ ਤੇ ਮੈਨੂੰ ਲੱਗਦਾ ਸ਼ੈਲੀ ਇਧਰਲੇ ਪਾਸੇ ਕਮਾਲ ਕਰਨ ਦੀ ਕੋਸ਼ਿਸ਼ ਕਰ ਰਹਾ ਤੇ ਇੱਕ ਰੇਡ ਸਫਲ ਹੋ ਗਈ, ਇੱਕ ਰੇਡ ਸਫਲ।
ਆਹ ਸਾਹਮਣੇ ਇਸ ਵੇਲੇ ਨੌਜਵਾਨ ਗੱਭਰੂ ਸ਼ੈਲੀ ਮੇਰੇ ਵੀਰੋ ਕੋਸ਼ਿਸ਼ ਕਰ ਰਿਹਾ ਜੱਫਾ ਲਾਉਣ ਦੀ। ਕਾਸ਼ੀਪੁਰੀਆ ਇਸ ਵੇਲੇ ਕਮਾਲ ਦਾ ਜੱਫਾ, ਪੰਜ ਸੌ ਡਾਲਰ ਵਾਲਾ ਜੱਫਾ ਮੱਠਿਆਂ ਦੇ ਦੀਪ ਲਾਏ। ਜਿਨ੍ਹਾਂ ਕਲੱਬਾਂ ਦਾ ਸਹਿਯੋਗ ਹੈ ਅਮਰੀਕਾ ਤੋਂ, ਕੈਨੇਡਾ ਤੋਂ, ਇੰਗਲੈਂਡ ਤੋਂ, ਯੂਰਪ ਤੋਂ, ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਇਹ ਕਹਿੰਦੇ ਨੇ ਵੀ ਮੇਜਰ ਲੀਗ ਕਬੱਡੀ ਫੈਡਰੇਸ਼ਨ ਰੁੜਕੇ ਦੀ ਧਰਤੀ ਤੋਂ ਵੱਡੇ ਸਹਿਯੋਗ ਨੇ। ਸਾਹਮਣੇ ਵੇਖ ਰਿਹਾ ਜੀ ਇਸ ਵੇਲੇ
ਹੋ ਗਈ ਤੇ ਯਾਰੀ। ਹੁਣ ਕਾ ਆ ਕੌਣ ਵੇਖਦਾ ਵੀ ਲੱਖ ਦੇ ਜ਼ੋਰ ਲੜਾਈ ਕਰੂਗਾ? ਆ ਲੱਖ ਦੇ ਜ਼ੋਰ ਲੜਾਈ ਕਰਦਾ ਅਮਨ ਸਫਲ ਪੈ ਗਈ ਦੀ ਰੇਡ। ਕੌਣ ਜੱਫਾ ਲਾਵੇਗਾ ਦੁਨੀਆ ਦੇ ਵੱਡੇ ਵੱਲ? ਆ ਜੋੜ ਵਾਲਾ, ਜੋੜ ਵਾਲਾ, ਜੋੜ ਵਾਲਾ, ਵੱਜ ਗਈ ਕੈਂਚੀ, ਵੱਜ ਗਈ ਕੈਂਚੀ। ਕਬੱਡੀ, ਕਬੱਡੀ, ਕਬੱਡੀ ਹੈ। ਬੱਲੇ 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 ਬੱਲੇ। ਰੱਬ ਦੇ ਜਹਾਜ਼ ਨੇ ਵੀ ਤਾੜੀ ਮਾਰੀ ਹੈ, ਤਾੜੀ ਮਾਰੀ ਵੀ ਮੇਰੇ ਝੰਡੇ। ਆਖਰੀ ਰੇਡ, ਲੱਖ ਦੀ ਕਬੱਡੀ, ਲੱਖ ਦੀ ਆਖਰੀ ਰੇਡ। ਆਹ ਤੀਸਰੀ ਕਬੱਡੀ ਪਈ ਹੋਈ। ਕਬੱਡੀ, ਕਬੱਡੀ, ਕਬੱਡੀ। ਤਾੜੀਆਂ ਤੁਹਾਡੀਆਂ ਚਾਹੀਦੀਆਂ ਨੇ। ਆਹ ਮੈਦਾਨ ਦੇ ਵਿੱਚ ਬੱਲੇ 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 ਬੱਲੇ, ਅਮਨ ਤੇ ਪੂਰੀ ਦਾ ਮੁਕਾਬਲਾ। ਕਬੱਡੀ, ਲੱਖ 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 ਲੱਖ।
ਨਦੀਓਂ ਪਾਰ ਚੁਗਦੇ ਦਾਣੇ ਉਹਦੀਆਂ ਲਿਖੀਆਂ ਨੂੰ
ਬਸ ਉਹੀ ਜਾਣੇ, ਆਹ ਉਹਦੀਆਂ ਲਿਖੀਆਂ ਨੂੰ ਉਹੀ ਜਾਣੇ। ਆ ਨੁਕਰੇ ਦੀ ਰੇਡ ਅੰਕੁਸ਼ ਦੀ। ਆ ਦੂਸਰੇ ਪਾਸੇ ਸੋਨੀ, ਸੋਨੀ ਫਿਰ ਕੋਸ਼ਿਸ਼ ਕਰਦਾ ਹੋਇਆ। ਚੱਲ ਮੁਕਾਬਲਾ, ਕਬੱਡੀ, ਕਬੱਡੀ ਫਿਰ ਵੀ। ਆ ਮੇਰੀ ਸਾਕਮ।
ਕਹਿੰਦਾ ਅੱਤ ਹੋ ਗਿਆ ਰੁੜਕੇ ਚ, ਕਹਿੰਦੇ ਵੱਡਾ
ਇਕੱਠ ਹੋ ਗਿਆ। ਆਮ ਰੁੜਕੇ ਨੂੰ ਕਹਿੰਦੇ ਵੱਡਾ ਇਕੱਠ ਹੋ ਗਿਆ, ਮੇਲਾ ਰੁੜਕੇ ਦਾ ਅੱਤ ਹੋ ਗਿਆ। ਆਹ ਅਗਲੀ ਕਬੱਡੀ ਫਿਰ ਪੂਰੀ ਦੀ ਪਈ ਹੋਈ। ਆ ਕਰਦਾ ਵੱਡਾ ਕਮਾਲ।